ਅਕਸਰ ਲੋਕ ਜਹਾਜ਼ਾਂ ਦਾ ਸਫ਼ਰ ਕਰਦੇ ਨੇ ਤੇ ਪਰ ਜਹਾਜ਼ਾਂ ਦੇ ਸਫ਼ਰ ਕਰਨ ਦੇ ਦੌਰਾਨ ਬਹੁਤ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿਹੜੀਆਂ ਕਿ ਮੰਦਭਾਗੀਆਂ ਹੁੰਦੀਆਂ ਨੇ। ਇਸੇ ਤਰੀਕੇ ਦੇ ਨਾਲ ਜਦੋਂ ਹੁਣ ਏਅਰ ਇੰਡੀਆ ਦਾ ਇੱਕ ਜਹਾਜ਼ ਗੁਜਰਾਤ ਅਹਿਮਦਾਬਾਦ ਤੋਂ ਗੋਟਵਿੰਗ ਲੰਡਨ ਜਾ ਰਿਹਾ ਸੀ ਤੇ ਉੱਥੇ ਇੱਕ ਬੇਹੱਦ ਵੱਡਾ ਹਾਦਸਾ ਵਾਪਰ ਗਿਆ। ਜਦੋਂ ਇਹ ਜਹਾਜ਼ ਹਾਦਸਾਗ੍ਰਸਤ ਹੋ ਗਿਆ ਤੇ ਦੋ ਸੌ ਪੱਚੀ ਫੁੱਟ ਉਚਾਈ ਤੇ ਜਦੋਂ ਜਹਾਜ਼ ਪਹੁੰਚਿਆ ਤੇ ਅੰਦਰ ਅੰਦਰੂਨੀ ਅ, ਖਰਾਬੀ ਹੋਣ ਕਰਕੇ ਇਹ ਦੋ ਅ, ਮੰਜ਼ਿਲਾਂ ਨਾਲ, ਯਾਨੀ ਕਿ ਦੋ ਇਮਾਰਤਾਂ ਨਾਲ ਟਕਰਾਇਆ, ਤਾਂ ਉਸ ਤੋਂ ਬਾਅਦ ਇਹ ਜਹਾਜ਼ ਅੱਗ ਦੇ ਬਬੂਲੇ ਵਾਂਗ ਇੱਕਦਮ ਬਦਲ ਗਿਆ। ਤਾਂ ਉਸ ਤੋਂ ਬਾਅਦ ਬਹੁਤ ਜ਼ਿਆਦਾ ਹੀ ਅਣਸੁਖਾਵੀਂ ਘਟਨਾ ਵਾਪਰ ਗਈ, ਜਿਸ ਤੋਂ ਬਾਅਦ ਇਸ ਜਹਾਜ਼ ਦੇ ਵਿੱਚ ਅ, ਜਿਹੜੇ ਸਵਾਰ ਦੋ ਸੌ ਤੋਂ ਵੱਧ ਜਿਹੜੇ ਵਿਅਕਤੀ ਸੀਗੇ, ਪੈਂਹਠ ਦੋ ਸੌ ਪੈਂਹਠ ਵਿਅਕ- ਲੋਕਾਂ ਦੀ ਮੌਤ ਦੀ ਪੁਸ਼ਟੀ ਹੋਈ ਹੈ। ਦੱਸ ਦਈਏ ਕਿ ਬਾਰਾਂ ਜਿਹੜੇ ਅ, ਚਾਲਕ ਸੀਗੇ, ਜਿਹੜੇ ਸੰਚਾਲਕ ਸੀਗੇ ਜਹਾਜ਼ ਨੂੰ, ਅ, ਵਿੱਚ ਏਅਰ ਹੋਸਟਸ ਜਾਂ ਹੋਰ ਜਿਹੜੇ ਇਹਨਾਂ ਦੇ ਮੈਂਬਰ ਸੀਗੇ ਉਹ ਸੀਗੇ, ਔਰ ਬਾਕੀ ਜਿਹੜੇ ਹੋਰ ਸਵਾਰੀਆਂ ਸਵਾਰ ਸੀਗੀਆਂ, ਯਾਤਰੀ ਸੀਗੇ, ਤਾਂ ਜਿਹੜੇ ਕਿ ਹਾਦਸੇ ਦਾ ਸ਼ਿਕਾਰ ਹੋਏ ਨੇ। ਪਰ ਇਸ ਵਿੱਚ ਬੇਹੱਦ ਹੀ ਇੱਕ ਵੱਡੀ ਖਬਰ ਇਹ ਵੀ ਨਿਕਲ ਕੇ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਕਿ ਅ, ਜਦੋਂ ਕਮਿਸ਼ਨਰ ਨੇ ਇਸ ਦੀ ਪੁਸ਼ਟੀ ਕੀਤੀ ਹੈ ਔਰ ਬੇਹੱਦ ਹੀ ਮੰਦਭਾਗੀਆਂ ਤਸਵੀਰਾਂ ਸਾਹਮਣੇ ਆਈਆਂ। ਬਹੁਤ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸੀਗਾ ਔਰ ਲੋਕ ਬੜੇ ਚਾਵਾਂ ਨਾਲ ਇਹ ਹਵਾਈ ਯਾਤਰਾ ਕਰਦੇ ਨੇ, ਸਫ਼ਰ ਕਰਦੇ ਨੇ, ਪਰ ਕੀ ਕੁਝ ਉਹਨਾਂ ਨਾਲ ਵਾਪਰ ਜਾਂਦਾ ਹੈ, ਤੁਸੀਂ ਕਦੇ ਸੋਚ ਵੀ ਨਹੀਂ ਸਕਦੇ ਹੋ। ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ। ਔਰ ਦੂਸਰੇ ਪਾਸੇ ਜੇ ਗੱਲ ਕਰ ਲਈਏ ਤਾਂ ਉੱਥੇ ਇੱਕ ਚਮਤਕਾਰ ਵੀ ਹੁੰਦਾ ਹੋਇਆ ਦਿਖਾਈ ਦਿੱਤਾ ਹੈ, ਜਿੱਥੇ ਇਹਨਾਂ ਸਾਰੀਆਂ ਸਵਾਰੀਆਂ ਵਿੱਚੋਂ, ਯਾਤਰੀਆਂ ਵਿੱਚੋਂ ਇੱਕ ਵਿਅਕਤੀ ਜੋ ਹੈ ਉਹ ਬਚ ਗਿਆ ਔਰ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਉਹ ਵਿਅਕਤੀ ਖੁਦ ਹੈਰਾਨ ਹੈ ਕਿ ਆਖਰ ਇਹ ਕਿਵੇਂ ਹੋ ਗਿਆ ਕਿ ਉਸ ਦੀ ਜਾਨ ਬਚ ਗਈ ਹੈ, ਕਿਉਂਕਿ ਉਸਨੇ ਕਿਹਾ ਕਿ ਇੰਨਾ ਭਿਆਨਕ ਹਾਦਸਾ ਸੀ, ਹਰ ਪਾਸੇ ਧੂੰਆਂ ਹੀ ਧੂੰਆਂ ਤੇ ਅੱਗ ਦੇ ਬਬੂਲੇ ਜਿਹੜੇ ਨੇ ਉੱਡਦੇ ਨਜ਼ਰ ਆਏ ਸੀ ਔਰ ਉਹ ਬਚ ਗਿਆ। ਇਹ ਵੱਡੇ ਚਮਤਕਾਰ ਤੋਂ ਇਲਾਵਾ ਕੁਝ ਨਹੀਂ ਹੈ। ਤਾਂ ਬੇਹੱਦ ਹੀ ਵੱਡੀ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਹਾਜ਼ ਦੇ ਵਿੱਚ ਅੰਦਰੂਨੀ ਤਕਨੀਕੀ ਖਰਾਬੀ ਹੋਣ ਕਰਕੇ ਇਹ ਵੱਡਾ ਹਾਦਸਾ ਵਾਪਰ ਗਿਆ, ਤਾਂ ਸੰਪਰਕ ਜਿਹੜਾ ਵਾ ਏਅਰਲਾਈਨ ਦੇ ਨਾਲ ਟੁੱਟ ਗਿਆ। ਤਾਂ ਉਸ ਤੋਂ ਬਾਅਦ ਜਦੋਂ ਇਹ ਸਾਰਾ ਸੰਪਰਕ ਟੁੱਟਿਆ ਤਾਂ ਬਹੁਤ ਹੀ ਮੰਦਭਾਗੀ ਸਥਿਤੀ ਪੈਦਾ ਹੋ ਗਈ। ਤਾਂ ਜਹਾਜ਼ ਦੋ ਇਮਾਰਤਾਂ ਨਾਲ ਟਕਰਾਇਆ ਤੇ ਬਾਅਦ ਦੇ ਵਿੱਚ ਇਹ ਜਿਹੜਾ ਜਹਾਜ਼ ਆ ਉਹ ਅੱਗ ਦੇ ਲਪਟਾਂ ਦੇ ਵਿੱਚ ਬਦਲਦਾ ਹੋਇਆ ਨਜ਼ਰ ਆਇਆ। ਤਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਔਰ ਜਿਹੜੇ ਵੀ ਇਸ ਜਹਾਜ਼ ਵਿੱਚ ਸਵਾਰ ਸੀ ਕਿਸੇ ਦੀ ਵੀ ਜਾਨ ਨਹੀਂ ਬਚੀ, ਸਿਰਫ ਇੱਕ ਵਿਅਕਤੀ ਜੋ ਬਚ ਸਕਿਆ ਤਾਂ ਉਹ ਚਮਤਕਾਰ ਮੰਨਿਆ ਜਾ ਰਿਹਾ ਕਿ ਆਖਰ ਅ, ਜਿਸਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਇਹ ਕੋਈ ਚੀਜ਼ਾਂ ਜਿਹੜੀਆਂ ਬਹੁਤ ਅ, ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਤਾਂ ਹਾਲਾਂਕਿ ਕਿਸ ਤਰੀਕੇ ਦੇ ਨਾਲ ਉਹਨਾਂ ਸਾਰੇ ਯਾਤਰੀਆਂ ਨੇ ਦਮ ਤੋੜਿਆ, ਇੱਕ ਭਿਆਨਕ ਹਾਦਸੇ ਦਾ ਉਹ ਸਾਰੇ ਸ਼ਿਕਾਰ ਹੋਏ ਨੇ। ਤਾਂ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਾਂ ਇਹ ਤਸਵੀਰਾਂ ਵੀ ਹੈਰਾਨ ਕਰ ਦੇਣ ਵਾਲੀਆਂ ਸੀ ਔਰ ਪਰਿਵਾਰਕ ਮੈਂਬਰਾਂ ਤੇ ਦੁੱਖਾਂ ਦਾ ਪਹਾੜ ਟੁੱਟਿਆ। ਬੇਹੱਦ ਦੁੱਖ ਦੇ ਵਿੱਚ ਪਰਿਵਾਰਕ ਮੈਂਬਰ ਸੀ ਜਦ ਇਹ ਮੰਦਭਾਗੀ ਖਬਰ ਉਹਨਾਂ ਤੱਕ ਪਹੁੰਚੀ ਕਿ ਜਹਾਜ਼ ਹਾਦਸਾਗ੍ਰਸਤ ਹੋ ਗਿਆ ਤੇ ਉਹਨਾਂ ਤੇ ਕੀ ਬੀਤੀ ਹੋਵੇਗੀ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ। ਬੇਹੱਦ ਹੀ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਬੇਹੱਦ ਹੀ ਮੰਦਭਾਗੀਆਂ ਤਸਵੀਰਾਂ ਵੀ ਤੁਸੀਂ ਇੱਕ ਵਾਰ ਦੇਖ ਸਕਦੇ ਹੋ।